ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੂਨ ਮਹੀਨੇ ਦੇ ਵਿੱਚ ਇਸ ਵਾਰ ਅਸੀਂ ਰਲ ਕੇ ਇਕੱਠਿਆਂ ਨੇ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦਾ ਪਲਾਨ ਬਣਾਇਆ, ਜਿੱਥੇ ਕਿ ਜਾਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਹ ਕਲੀਅਰ ਕਰਨਾ ਪੈਂਦਾ ਕਿ ਜਾਣਾ ਕਿਸ ਰਸਤੇ ਹੈ ਅਤੇ ਜਾਣਾ ਕਿਵੇਂ ਹੈ। ਤਾਂ ਅਸੀਂ ਮੋਟਰਸਾਈਕਲਾਂ 'ਤੇ ਗਏ ਸੀਗੇ, ਦੋ ਮੋਟਰਸਾਈਕਲ ਸੀਗੇ, ਇੱਕ ਡਿਸਕਵਰ ਅਤੇ ਡੀਲਕਸ, ਨਵੇਂ ਮੋਟਰਸਾਈਕਲ ਸੀਗੇ। ਅਤੇ ਜੇ ਬੱਸ 'ਤੇ ਜਾਂਦੇ ਤਾਂ ਬੱਸ 'ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਹੈ। ਟ੍ਰੇਨ 'ਤੇ ਜਾਣਾ ਤਾਂ ਟ੍ਰੇਨ ਸਿਰਫ ਰਿਸ਼ੀਕੇਸ਼ ਤੱਕ ਜਾਂਦੀ ਹੈ, ਤਾਂ ਰਿਸ਼ੀਕੇਸ਼ ਤੋਂ ਅੱਗੇ ਤੁਹਾਨੂੰ ਟੈਕਸੀਆਂ ਕਰਾਉਣੀਆਂ ਪੈਂਦੀਆਂ ਨੇ। ਅੱਗੇ ਰਿਸ਼ੀਕੇਸ਼ ਤੋਂ ਹੇਮਕੁੰਟ ਸਾਹਿਬ ਦਾ ਜਿਹੜਾ ਰਸਤਾ ਉਹ ਹੈਗਾ ਦੋ ਸੌ ਪਚਾਸੀ ਤੋਂ ਨੱਬੇ ਦੇ ਤਕਰੀਬਨ ਪੈ ਜਾਂਦਾ। ਆ ਸਕਦੇ ਹੋ ਅੰਬਾਲਾ ਤੋਂ ਨਾਹਨ ਸਾਈਡ, ਪਾਉਂਟਾ ਸਾਹਿਬ ਵਾਲੀ ਸਾਈਡ। ਦੂਜਾ ਰਸਤਾ ਹੈਗਾ ਜੀ ਪਲੈਨ, ਬਿਲਕੁਲ ਵੱਡਾ ਰੋਡ ਹੈ, ਉਹ ਹੈਗਾ ਸਹਾਰਨਪੁਰ ਯਮੁਨਾ ਨਗਰ ਵਾਲੀ, ਹਰਿਦੁਆਰ ਵਿੱਚ ਦੀ ਹੋ ਕੇ ਇਹ ਸਿੱਧਾ ਰਸਤਾ ਰਿਸ਼ੀਕੇਸ਼ ਨੂੰ ਜਾਂਦਾ। ਜਿਹੜਾ ਇਹ ਯਮੁਨਾ ਨਗਰ ਵਾਲਾ, ਸਹਾਰਨਪੁਰ ਵਾਲਾ ਅਤੇ ਹਰਿਦੁਆਰ ਵਾਲਾ ਰਸਤਾ, ਇਹ ਵੱਡਾ ਫੋਰ ਲੇਨ ਸੜਕ ਹੈ, ਚੌੜੀ ਸੜਕ ਆ, ਬਹੁਤ ਵਧੀਆ, ਅਤੇ ਮੋਟਰਸਾਈਕਲ ਆਰਾਮ ਨਾਲ ਅੱਸੀ ਤੋਂ ਨੱਬੇ ਦੀ ਸਪੀਡ 'ਤੇ ਜਾਂਦਾ ਗਾ ਅਤੇ ਬਾਟ ਬਹੁਤ ਕੱਢੀ ਜਾਂਦੀ ਆ। ਪਰ ਜਿਹੜਾ ਦੂਸਰਾ ਰਸਤਾ ਹੈ ਅੰਬਾਲਾ ਸਾਈਡ ਵਿੱਚ ਤੋਂ ਹੋ ਕੇ ਪਾਉਂਟਾ ਸਾਹਿਬ ਵੀ ਦੀ ਜਾਣਾ ਆਪਾਂ, ਤਾਂ ਉਹ ਉੱਥੋਂ ਪਾਉਂਟਾ ਸਾਹਿਬ ਤੋਂ ਹੀ ਪਹਾੜੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਰੋਡ ਵੀ ਥੋੜ੍ਹਾ ਛੋਟਾ ਗਾ, ਪਰ ਉਹ ਪਹਾੜੀ ਰਸਤੇ ਹੋਣ ਕਰਕੇ ਸਪੀਡ ਹੈ ਜਿਹੜੀ ਮੋਟਰਸਾਈਕਲ ਦੀ ਪੰਜਾਹ ਤੋਂ ਸੱਠ ਦੇ ਤਕਰੀਬਨ ਰਹਿੰਦੀ ਹੈ। ਤਾਂ ਜਿਹੜਾ ਪਾਉਂਟਾ ਸਾਹਿਬ ਵਾਲਾ ਰਸਤਾ ਉਹ ਪੰਤਾਲੀ ਕਿਲੋਮੀਟਰ ਘੱਟ ਪੈ ਜਾਂਦਾ, ਉਹ ਦੋ ਸੌ ਸੱਠ ਦੇ ਪਚਵੰਜਾ ਦੇ ਤਕਰੀਬਨ ਗੇੜ ਪੈ ਜਾਂਦਾ ਪਟਿਆਲੇ ਤੋਂ। ਅਤੇ ਜਿਹੜਾ ਗੰਗਾ ਨਗਰ ਇੱਧਰ ਯਮੁਨਾ ਨਗਰ ਵਾਲੀ ਸਾਈਡ ਹੈ ਹਰਿਦੁਆਰ ਵਿੱਚ ਦੀ, ਇਹ ਦੋ ਸੌ ਪਚਾਸੀ ਤੋਂ ਨੱਬੇ ਕਿਲੋਮੀਟਰ ਤੱਕ ਪੈ ਜਾਂਦਾ। ਮਤਲਬ ਕਵਰ ਤਾਂ ਦੋਨੋਂ ਹੋ ਜਾਂਦੇ ਨੇ ਟਾਈਮ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ, ਦੋਨੋਂ ਕਵਰ ਹੋ ਜਾਂਦੇ, ਪਰ ਉੱਧਰ ਹੀ ਥੋੜ੍ਹਾ ਰਸਤਾ ਤੰਗ ਹੈ, ਛੋਟਾ ਏਰੀਆ ਹੈਗਾ ਪਾਉਂਟਾ ਸਾਹਿਬ ਵਾਲੀ ਸਾਈਡ 'ਤੇ। ਜਦੋਂ ਤੁਸੀਂ ਪਟਿਆਲੇ ਤੋਂ ਸਾਈਡ ਤੋਂ ਆਉਂਦੇ ਹੋ ਸਹਾਰਨਪੁਰ ਵਾਲੀ ਸੜਕ 'ਤੇ, ਰਸਤੇ ਵਿੱਚ ਸਟੇਅ ਨਹੀਂ ਪੈਂਦਾ, ਪਰ ਜੇ ਤੁਸੀਂ ਅੰਬਾਲਾ ਤੋਂ ਪਾਉਂਟਾ ਸਾਹਿਬ ਹੋ ਕੇ ਜਾਂਦੇ ਹੋ ਤਾਂ ਸੰਗਤਾਂ ਲਈ ਸਟੇਅ ਕਰਨ ਦੇ ਲਈ ਗੁਰੂ ਘਰ ਆਉਂਦੇ ਨੇ, ਉੱਥੇ ਸਟੇਅ ਕਰਕੇ ਹੌਲੀ ਹੌਲੀ ਆਪਦਾ ਰਸਤਾ ਜਿਹੜਾ ਕਵਰ ਹੋ ਜਾਂਦਾ। ਜੇਕਰ ਤੁਸੀਂ ਮੋਟਰਸਾਈਕਲ 'ਤੇ ਜਾ ਰਹੇ ਹੋ ਤਾਂ ਜਾਣ ਦੇ ਲਈ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹ ਨੋਟ ਕਰ ਲਓ। ਕੱਪੜੇ ਤਾਂ ਹੈਗੇ ਹੀ ਹੈਗੇ ਆ, ਚਲੋ ਲੈ ਕੇ ਜਾਣੇ ਆ ਜਿਹੜੇ ਨਾਲ, ਅਤੇ ਸਰਦੀ ਵਾਲੇ ਕੱਪੜੇ ਜ਼ਰੂਰ ਥੋੜ੍ਹੇ ਮੋਟੇ ਲੋੜ ਪੈਂਦੀ ਹੈ, ਕਿਉਂਕਿ ਉੱਪਰ ਠੰਡ ਹੁੰਦੀ ਹੈ। ਜਦੋਂ ਗੋਬਿੰਦ ਘਾਟ ਤੋਂ ਉੱਪਰ ਜਾਂਦੇ ਨਾ, ਉਦੋਂ ਬਾਅਦ ਠੰਡ ਸ਼ੁਰੂ ਹੋ ਜਾਂਦੀ ਹੈ। ਉਸ ਦੇ ਲਈ ਸਾਨੂੰ ਇੱਕ ਜਾਂ ਦੋ ਸਵੈਟਰ ਬਹੁਤ ਨੇ। ਅਤੇ ਉਸ ਤੋਂ ਪਹਿਲਾਂ ਜਿਹੜਾ ਮੋਟਰਸਾਈਕਲ ਦੇ ਲਈ ਕਿੱਟ ਹੈ, ਉਹਦੇ ਵਾਸਤੇ ਇੱਕ ਪੰਪ ਹਵਾ ਵਾਲਾ ਅਸੀਂ ਲੈ ਗਏ ਸੀਗੇ ਨਾਲ, ਉਹ ਜ਼ਰੂਰੀ ਆ। ਇੱਕ ਅਸੀਂ ਜਿਹੜੇ ਮੋਟਰਸਾਈਕਲ ਦੇ ਟਾਇਰ ਸੀਗੇ ਉਹ ਵੀ ਸਾਡੇ ਟਿਊਬਲੈਸ ਸੀਗੇ ਅਤੇ ਪੈਂਚਰ ਵਾਲੀ ਕਿੱਟ ਜਿਹੀ ਸੀਗੀ ਨਾਲ ਸਾਡੇ। ਅਤੇ ਦੂਜੇ ਨੰਬਰ 'ਤੇ ਸਾਡੇ ਕੋਲੇ ਮੈਡੀਕਲ ਦੀ ਜਿਹੜੀ ਕਿੱਟ ਸੀਗੀ ਉਹ ਵੀ ਨਾਲ ਸੀਗੀ। ਜਿਹੜਾ ਤੁਸੀਂ ਇਹ ਵਿਊ ਦੇਖ ਰਹੇ ਹੋ, ਇਹ ਹਰਿਦੁਆਰ ਤੋਂ ਬਾਅਦ ਰਿਸ਼ੀਕੇਸ਼ ਵਾਲਾ ਵਿਊ ਹੈ ਸਾਰਾ।
ਇਹ ਵਧੀਆ ਚੌੜਾ ਸ਼ ਰੋਡ ਹੈ, ਸੜਕ ਵਧੀਆ ਹੈਗੀ ਅਤੇ ਇਹ 'ਤੇ ਜਾਂਦੇ ਕੋਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਹੋਊਗੀ। ਅਤੇ ਰਿਸ਼ੀਕੇਸ਼ ਇੱਥੋਂ ਤੇਰ੍ਹਾਂ ਕਿਲੋਮੀਟਰ ਦਿਖਾ ਰਿਹਾ, ਹਰਿਦੁਆਰ ਤੋਂ ਤੇਰ੍ਹਾਂ ਕਿਲੋਮੀਟਰ ਆ ਰਿਸ਼ੀਕੇਸ਼। ਬਹੁਤ ਵਧੀਆ ਰੋਡ ਹੈ, ਸ਼ਾਂਤੀ ਹੈ, ਪੂਰਾ ਵਿਊ ਬਹੁਤ ਆਉਂਦੇ ਨੇ। ਕੁਦਰਤੀ ਜਿਹੜੀ ਹੈ ਆਪਣਾ ਨੈਚੁਰਲ ਜਿਹੜੀ ਹੈ ਬਿਊਟੀ, ਉਹ ਤੁਹਾਨੂੰ ਇੱਥੋਂ ਜਾਪਣ ਲੱਗ ਜਾਂਦੀ ਹੈ ਵੀ ਹਾਂ। ਇੱਕ ਇੱਕ ਹੋਰ ਵੀ ਗੱਲ ਹੈ, ਜਿਹੜਾ ਉੱਤਰਾਖੰਡ ਹੈ ਇਹ ਟੋਟਲੀ ਰਿਲੀਜੀਅਸ ਪਲੇਸ ਆ। ਸਾਰੇ ਧਾਰਮਿਕ ਕੇਂਦਰ ਇਸ ਉੱਤਰਾਖੰਡ ਦੇ ਵਿੱਚ ਨੇ। ਤਾਂ ਥੋੜ੍ਹਾ ਇਸ ਕਰਕੇ ਵੀ ਪੋਲਾਈਟਲੀ ਚੱਲਦੀ ਹੈ ਜਿਹੜੀ ਇੱਥੋਂ ਦੀ ਗੌਰਮੈਂਟ ਹੈ ਜਾਂ ਪ੍ਰਸ਼ਾਸਨ ਹੈ, ਉਸ ਇਸ ਲਈ ਵੀ ਥੋੜ੍ਹਾ ਜਿਹਾ ਧਿਆਨ ਨਾਲ ਚੱਲਦੇ ਨੇ। ਹੁਣ ਅਸੀਂ ਆਹ ਜਿਹੜਾ ਗੁਰੂ ਘਰ ਹੈ ਮੇਨ ਰਿਸ਼ੀਕੇਸ਼ ਦਾ, ਉਹ ਹੈ ਜੀ। ਅਤੇ ਇੱਥੇ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ ਤਾਂ ਜੋ ਰਿਕਾਰਡ ਰਹਿ ਸਕੇ। ਇਹ ਰਜਿਸਟ੍ਰੇਸ਼ਨ ਲਾਜ਼ਮੀ ਹੈ ਕਿਉਂਕਿ ਰਿਕਾਰਡ ਰਹਿੰਦਾ ਹੈ ਵੀ ਕੋਈ ਵੀ ਜੇ ਲਾਪਰਵਾਹੀ, ਕੁਛ ਵੀ ਤਰ੍ਹਾਂ ਦੀ ਮਿਸ ਹੈਪਨਿੰਗ ਹੁੰਦੀ ਆ, ਤਾਂ ਉਹਦੇ ਵਿੱਚ ਜਿਹੜਾ ਕਿ ਸਰਕਾਰ ਨੂੰ ਲੱਭਣਾ ਸੌਖਾ ਹੋ ਜਾਂਦਾ ਵੀ ਕਿਹੜਾ ਜਿਹੜਾ ਯਾਤਰੀ ਸੀਗਾ ਉਹ ਕਿੱਥੋਂ ਦਾ ਸੀ, ਕਿੱਥੋਂ ਦਾ ਰਹਿਣ ਵਾਲਾ ਸੀ, ਇਸ ਕਰਕੇ। ਹਾਂਜੀ, ਕਿੱਥੇ ਜੇ ਪਹੁੰਚ ਗਏ?
ਅਸੀਂ ਰਾਤ ਸ਼੍ਰੀਨਗਰ ਰੁਕੇ ਸੀ। ਉਸ ਤੋਂ ਬਾਅਦ ਅਸੀਂ ਚੱਲ ਪਏ ਸੀ ਪੰਜ ਵਜੇ।
ਹਾਂ।
ਪੰਜ ਵਜੇ ਚੱਲਣ ਤੋਂ ਬਾਅਦ ਅੱਗੇ ਪੰਜਾਹ ਕਿਲੋਮੀਟਰ ਦੂਰ, ਪੰਜਾਹ ਚਾਲੀ ਪੰਜਾਹ ਨਗਰਾਸੂ ਆ ਪਿੰਡ, ਉੱਥੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਸ਼੍ਰੀ ਦਮਦਮਾ ਸਾਹਿਬ।
ਹਾਂ।
ਇੱਥੇ ਸੰਗਤਾਂ ਦੀ ਰਹਿਣ ਦਾ ਵੀ ਪ੍ਰਬੰਧ ਆ ਤੇ ਲੰਗਰ ਦਾ ਪ੍ਰਬੰਧ ਹੈ, ਤੇ ਉੱਥੇ ਚੱਲ ਕੇ ਤੁਸੀਂ ਇੱਥੇ ਨੇੜੇ ਰੁਕ ਸਕਦੇ ਹੋ, ਦਰਸ਼ਨ ਮੇਲੇ ਕਰਕੇ ਲੰਗਰ ਪਾਣੀ ਛਕ ਸਕਦੇ ਹੋ।
ਹਾਂ।
ਤੇ
ਕਿਆ ਬਾਤ ਹੈ, ਠੀਕ ਹੈ ਜੀ, ਗੁਰੂ ਘਰ।
ਹਾਂਜੀ।
ਹੂੰ, ਠੀਕ ਹੈ ਸਿਹਤ?
ਇਹ ਹੈ
ਹਾਂ, ਵਧੀਆ।
ਆਸਮਾਨ ਤੇ ਸਾਰਾ
ਪਿੱਪ ਪਿੱਪਲ ਕੋਟੀ ਤੋਂ ਆਏ ਆ।
ਇਹ ਦੇ ਉੱਤਰਾਖੰਡ।
ਪਿੱਪਲ ਕੋਟੀ ਚਮੋਲੀ। ਠੀਕ।
ਬਰਫੀਲੇ ਤੇ ਉੱਚੇ ਪਹਾੜ। ਇੱਥੋਂ ਆ ਗਏ ਹੇਮਕੁੰਟ ਰਹਿ ਗਏ ਉੱਨੀ, ਅਸੀਂ ਪਹੁੰਚ ਗਏ ਜੀ Gobind Ghat. Valley of flower ਸਤਾਰਾਂ, ਹੇਮਕੁੰਟ ਸਾਹਿਬ ਉੱਨੀ, ਤੇ ਉਚਾਈ ਹੈਗੀ ਇਹਦੀ ਤਰਤਾਲੀ ਸੌ ਉਨੱਤੀ, ਤਰਤਾਲੀ ਸੌ ਉਨੱਤੀ। ਦੇਖੋ, ਇਹ ਆ ਗਿਆ ਜੀ ਗੋਬਿੰਦ ਘਾਟ। ਇੱਥੇ ਸਾਰੇ vehicle ਰੁਕ ਜਾਂਦੇ ਆ ਇੱਕ ਵਾਰ ਤੇ ਇਸ ਸਿੱਧੇ ਹੀ ਜਾਣਾ ਜੀ।
You have arrived.
ਇਹ ਤੋਂ ਬਾਅਦ ਜਿਹੜੀ ਪੈਦਲ ਯਾਤਰਾ ਉਹ ਸ਼ੁਰੂ ਹੁੰਦੀ ਆ। ਆ ਵੱਡਾ ਟਰੈਕਰ ਸਾਨੂੰ ਬੋਲਦਾ, ਕਹਿੰਦਾ ਤੁਸੀਂ ਐਂ ਕਰੋ, ਸਾਡੇ ਪਿੱਛੇ, ਮੇਰੇ ਪਿੱਛੇ ਪਿੱਛੇ ਰਹੋ। ਮੈਂ ਤੇ ਜਸ਼ਨ ਨੂੰ ਅਸੀਂ ਸਾਨੂੰ ਸਾਨੂੰ ਅੱਧਾ ਘੰਟਾ ਹੋ ਗਿਆ ਇਹਨੂੰ ਆਪ ਹੁਣ ਆਇਆ।
ਬੰਦ ਕਰ ਯਾਰ।
ਨਾ ਤੂੰ ਐ ਐ ਕਿਹਾ ਕਿਵੇਂ ਯਾਰ, ਕਹਿੰਦਾ ਵੀ ਮੇਰੇ ਪਿੱਛੇ ਆ ਜਾਓ। ਹੈ
ਉਹ ਮੈਂ ਤਾਂ ਉੱਧਰ ਨੂੰ ਟੱਪ ਗਿਆ ਸੀ, ਮੈਂ ਕਿਹਾ ਕਿਤੇ ਗਾਹਾਂ ਉੱਤੇ ਇੱਥੋਂ ਕਿਵੇਂ ਚੜਾਂਗੇ ਚੜਾਈ, ਇਹ ਨਹੀਂ ਹੋਣਾ ਬਈ।
ਐਂ ਚੜੂਗੀ, ਐਂ ਚੜੇਗਾ ਸਿੱਧਾ। ਚੱਲ
ਲਓ ਜੀ, ਫੌਜਾਂ ਹੋ ਗਈਆਂ ਤਿਆਰ। ਇੱਥੇ ਹੁੰਦੀ ਹੈ ਐਂਟਰੀ। ਗੋਬਿੰਦ ਘਾਟ ਤੋਂ ਧਾਮ ਜਾਣ ਵਾਸਤੇ ਰਸਤੇ ਵਿੱਚ ਪੰਜ ਕਿਲੋਮੀਟਰ ਕਾਰ ਤੇ ਆਉਣਾ ਪੈਂਦਾ।
ਉਹ ਕੱਲੇ ਕੱਲੇ ਦੀ ਕਰਾਉਣੀ ਆ।
ਮੌਸਮ ਥੋੜਾ ਜਿਹਾ ਕਰਵਟ ਬਦਲ ਰਿਹਾ ਆਪਦੀ, ਮੀਂਹ ਕਣੀ ਦਾ ਜਿਹੜਾ ਥੋੜਾ ਉਹ ਪੈ ਰਿਹਾ। ਪੁਲਨਾ ਪੁਲਨਾ ਕੋਲੇ ਆ ਕੇ ਜਿਹੜੀ ਆ ਇੱਥੇ ਐਂਟਰੀ ਹੁੰਦੀ ਆ ਆ ਜਗ੍ਹਾ ਤੇ। ਫਿਰ ਉਸ ਤੋਂ ਬਾਅਦ ਇੱਥੋਂ ਪੈਦਲ ਯਾਤਰਾ ਹੈਗੀ ਆ ਘੱਟੋ ਘੱਟ ਨੌ ਦਸ ਕਿਲੋਮੀਟਰ।
ਅਸੀਂ ਹੌਲੀ ਹੌਲੀ ਚੜ੍ਹਦੇ ਹਾਂ ਚੜਾਈ ਵੈਸੇ, ਅਸੀਂ
ਹਾਂ ਬਈ ਮਾਸਟਰ ਜੀ।
ਹੈਂ ਬਈ ਹੁਣ
ਚੜਾਈ ਦਾ ਇੱਕ ਅਸੂਲ ਹੈ ਜਿਹਨੂੰ ਕਹਿੰਦਾ ਵੀ ਜਿੰਨਾ ਤੂੰ ਸਟੈਪ ਛੋਟਾ
ਹਾਂ
ਮੇਰੇ ਨਾਲ ਨਹੀਂ ਤੁਸੀਂ ਤੁਰਨਾ ਹੈਗਾ, ਮੈਂ ਆਪਦਾ ਅੱਡ ਤੁਰਨਾ ਬਸ।
ਰੱਖੇਗਾ, ਵੀ ਜਿੰਨਾ ਸਟੈਪ ਛੋਟਾ ਰੱਖਾਂਗੇ ਆਪਾਂ
ਮੇਰੀ ਭਗਤੀ ਭੰਗ ਨਹੀਂ
ਹਾਂ
ਉਨਾ ਆਪਾਂ ਨੂੰ ਦਮ ਘੱਟ ਚੜੂਗਾ।
ਕਰਨੀ ਹੈਗੀ।
ਠੀਕ ਹੈ।
ਇਹ ਆਪਾਂ ਹੁਣ ਛੋਟੇ ਸਟੈਪ ਨਾਲ ਚੜ੍ਹਦੇ ਹਾਂ।
ਨਹੀਂ ਆ ਹੁਣ ਦੇਖ ਲੈ, ਇਹ ਮੇਰੇ ਨਾਲ ਨਹੀਂ ਇਹਨੇ ਜਾਣਾ ਬਈ, ਮੈਂ ਇਹਦੇ ਨਾਲ ਨਹੀਂ ਜਾਣਾ, ਇਹ ਮੇਰਾ ਧਿਆਨ ਭੜਕਾਉਂਦਾ ਹੈ।
ਇਹ ਕਹਿੰਦਾ ਤਾਂ ਰਿੰਗਦਾ ਆਊਗਾ। ਹੈ
ਨਹੀਂ ਨਹੀਂ ਮੈਂ ਨਹੀਂ, ਕੋਈ ਨਹੀਂ ਦੇਖਦਾ, ਮੈਂ ਆਪ ਹੀ ਆ ਜਾਊਂਗਾ ਝੋਟਾ।
ਇਹ ਲਾਟ ਮਾਰੂ, ਚੱਕ ਕੇ ਜਾਣਾ ਪਊ ਇਹਨੂੰ ਪਤਾ, ਫਿਰ ਤਾਂ ਤੋਂ ਮੁੜ ਕੇ ਆਉਣਾ ਪਊ, ਦੁੱਗਣੀ ਵਾਟ ਪਊ ਆਪਾਂ ਨੂੰ। ਜਿਹਨੇ ਫੋਨ ਕਰਤਾ ਵੀ ਆ ਜਾਓ।
ਟਾਈਮ ਆ ਦੇਖੀ ਕਿੰਨਾ ਹੋ ਗਿਆ, ਟਾਈਮ ਦੱਸਿਓ ਟਾਈਮ ਬਈ।
ਟਾਈਮ ਦੋ ਦੋ ਵੱਜ ਗਏ,
ਅਹ ਕਿੰਨਾ ਹੋ ਗਿਆ?
ਦੋ
ਦੋ ਵੱਜ ਗਏ
ਲਓ ਵੀ ਸਹੀ ਦੋ ਵਜੇ ਚਾਲੇ ਪਾਤੇ।
ਵੱਜ ਗਏ ਸਹੀ।
ਅੱਜ।
ਗੋਬਿੰਦ ਘਾਟ ਤੋਂ ਯਾਤਰਾ ਸ਼ੁਰੂ ਹੋ ਕੇ ਥੋੜਾ ਰਸਤਾ ਤਾਂ ਹੈਗਾ ਪੱਕੀ ਸੜਕ ਦਾ, ਉਸ ਤੋਂ ਬਾਅਦ ਇਦਾਂ ਦੀਆਂ ਪੌੜੀ ਨੁਮਾ ਜਿਹੜਾ ਟਰੈਕ ਆ ਉਹ ਸ਼ੁਰੂ ਹੋ ਜਾਂਦਾ। ਤੇ ਇਸੇ ਰਾਹ ਤੇ ਖੱਚਰਾਂ ਵੀ ਚੱਲਦੀਆਂ, ਲੋਕ ਪੈਦਲ ਟਰੈਕ ਵੀ ਕਰਦੇ ਆ। ਤੇ ਹੁਣ ਥੋੜਾ ਜਿਹਾ ਮੀਂਹ ਪਈ ਜਾਂਦਾ, ਰੇਨਕੋਟ ਪਾਇਆ ਕੱਢ ਕੇ। ਉਹ ਸਾਹਮਣੇ ਦੇਖੋ ਝਰਨਾ ਡਿੱਗਦਾ ਇੱਕ, ਨਾਲ ਨਾਲ ਤੁਰੇ ਜਾਂਦੇ ਹੌਲੇ ਹੌਲੇ ਨਿੱਕੇ ਨਿੱਕੇ ਸਟੈਪ। ਜਿੰਨਾ ਸਟੈਪ ਤੁਸੀਂ ਛੋਟਾ ਪੱਟੋਗੇ ਉਨਾ ਹੀ ਤੁਹਾਨੂੰ ਥਕਾਵਟ ਘੱਟ ਹੋਊਗੀ। ਹੁਣੇ ਹੁਣੇ ਸਾਨੂੰ ਇੱਕ ਵੀਰ ਮਿਲਿਆ, ਕਹਿੰਦੇ ਤੁਸੀਂ ਘੋੜੇ ਤੇ ਚਲੇ ਜਾਓ। ਪਹਿਲੀ ਗੱਲ ਉਹ ਖੱਚਰ ਆ, ਤੇ ਖੱਚਰ ਨਾਲੋਂ ਤੁਸੀਂ ਜ਼ਿਆਦਾ ਵਧੀਆ ਕਿ ਤੁਰ ਕੇ ਟਰੈਕ ਕਰੋ, ਚਾਹੇ ਤੁਸੀਂ ਟਾਈਮ ਆਪਣਾ ਵੱਧ ਲਓ। ਟਰੈਕ ਹਮੇਸ਼ਾ ਪੈਦਲ ਹੀ ਵਧੀਆ ਲੱਗਦਾ, ਕਿਸੇ ਖੱਚਰ ਤੇ ਜਾਂ ਬੈਂਕੀਆਂ ਦੇ ਨਾਲ ਟਰੈਕ ਕਰਨਾ ਕੋਈ ਚੰਗੀ ਗੱਲ ਨਹੀਂ। ਚਲੋ ਹਾਂ, ਜਿਹੜਾ ਬਜ਼ੁਰਗ ਆ ਬਹੁਤ ਜ਼ਿਆਦਾ, ਜਿਹਦੀ ਦਿਲੀ ਤਮੰਨਾ ਜਾਣ ਦੀ, ਉਹ ਜਾ ਸਕਦਾ, ਪਰ ਟਰੈਕ ਹਮੇਸ਼ਾ ਤੁਸੀਂ ਜੇ ਨੌਜਵਾਨ ਤਾਂ ਤੁਰ ਕੇ ਠੀਕ ਕਰੋ।
ਬਈ ਆਪਾਂ ਕਿੱਥੇ ਪਹੁੰਚ ਗਏ ਸੁਖਦੀਪ ਸਿੰਘ?
ਆਪਾਂ ਗੋਬਿੰਦ ਘਾਟ ਤੋਂ ਅੱਗੇ ਪਹੁੰਚ ਗਏ ਭੰਡਾਰ।
ਹਾਂ।
ਭੰਡਾਰ ਤੋਂ ਬਾਅਦ ਦੋ ਰਸਤੇ ਬਣਦੇ ਆ।
ਹਾਂ, ਇੱਕ ਤਾਂ ਇਹ ਜਾ ਰਿਹਾ, ਹਾਂ,
ਇੱਕ ਰਸਤਾ ਇਹ ਜਾ ਰਿਹਾ, ਇੱਕ ਰਸਤਾ ਇਹ ਆ।
ਇਹ ਆ, ਦੋ ਨੇ।
ਹਾਂ, ਇਹ ਰਸਤਾ ਥੋੜਾ ਜਿਹਾ ਦੂਰ ਪੈਂਦਾ ਜਿਹੜਾ ਇਹ ਆ, ਇਹ 'ਚ ਕੀ ਹੈ, ਚੜ੍ਹਾਈ ਥੋੜੀ ਘੱਟ ਆਉਂਦੀ, ਨਾਰਮਲ ਰਸਤਾ।
ਜਿਹੜਾ ਇਹ ਵਾਲਾ ਹਾਂ।
ਇਹ 'ਚ ਥੋੜੀ ਚੜ੍ਹਾਈ ਵੱਧ ਘੱਟ ਆ ਜਾਂਦੀ ਆ, ਪਰ ਇਹ ਤੁਹਾਨੂੰ ਨੇੜੇ ਪੈਂਦਾ ਰਸਤਾ।
ਹਾਂ,
ਜਿਹੜੇ ਨੌਜਵਾਨ ਵੀਰ ਆ ਉਹ ਇੱਧਰ ਦੀ ਕਰ ਸਕਦੇ ਆ, ਪਰ ਜਿਹੜੇ ਬਜ਼ੁਰਗ ਵੀਰ ਆ, ਜਿਵੇਂ ਜਿਹਨੇ ਹੌਲੀ ਆਰਾਮ ਸਹਿਜੇ ਜਾਣਾ, ਉਹ ਭੰਡਾਰ ਤੋਂ ਖੱਬੇ ਹੋ ਸਕਦੇ ਆ, ਨੌਜਵਾਨ ਸੱਜੇ ਲੰਘ ਸਕਦੇ।
ਹਾਂ, ਵੀ ਜਿਹਨੇ ਹੌਲੀ ਹੌਲੀ ਜਾਣਾ, ਹਾਂ, ਠੀਕ ਆ।
ਹਾਂ, ਇਹ ਆ ਰਸਤਾ
ਇੱਧਰ ਦੀ ਮਤਲਬ ਟਾਈਮ ਘੱਟ ਲੱਗਦਾ ਇਹ ਇਸ ਰਸਤੇ।
ਇੱਧਰ ਦੀ। ਹਾਂ, ਟਾਈਮ ਘੱਟ ਲੱਗਦਾ।
ਆਹ ਲਿਖਿਆ ਹੋਇਆ ਦੇ ਬੋਰਡ ਲੱਗਿਆ ਹੋਇਆ
ਹਾਂ,
ਹੂੰ
ਪੰਜਾਬੀ ਢਾਬਾ।
ਆ ਪੰਜਾਬੀ ਢਾਬਾ ਲੱਗਿਆ ਹੋਇਆ ਇੱਥੇ
ਹਾਂ ਬਈ, ਆਹ ਨਿਸ਼ਾਨੀ ਆ ਪੰਜਾਬੀ ਢਾਬੇ ਦੀ। ਜੇ ਤੁਸੀਂ ਰਸਤਾ ਬਦਲਣਾ ਹੈ, ਇੱਧਰ ਦੀ ਟਾਈਮ ਘੱਟ ਲੱਗਦਾ, ਕਿਉਂ ਰੜਾਣ ਵਾਲਾ ਰਸਤਾ ਆ, ਚੜ੍ਹਾਈ ਵਾਲਾ ਰਸਤਾ।
ਮੈਂ। ਹਾਂ ਹਾਂ, ਇਹ ਚੜਾਈ ਆ ਰਸਤਾ
ਆਉਣ ਵਾਲੇ ਜਿਹੜੇ ਜ਼ਿਆਦਾ ਵੀਰ ਨੇ ਉਹ ਇੱਧਰ ਦੀ ਆ ਰਹੇ ਨੇ, ਜਾਣ ਵੇਲੇ ਇੱਧਰ ਦੀ ਮੈਨੂੰ ਲੱਗਦਾ। ਕਿਹੜੇ ਪਾਸੇ ਜੀ? ਅੱਛਾ, ਇੱਧਰਲੀ ਸਾਈਡ ਸਿੱਧਾ ਮੈਡੀਕਲ ਕੈਂਪ ਵੀ ਹੈਗਾ, ਕਈ ਵਾਰੀ ਕਿਸੇ ਨੂੰ ਕੋਈ।
ਜੀ, ਕਈ ਵਾਰ ਜ਼ਰੂਰਤ ਪੈ ਜਾਂਦੀ ਆ ਰਸਤੇ 'ਚ।
ਹੂੰ, ਸਹੀ ਆ। ਮਤਲਬ ਖਾਣ ਪੀਣ ਦੀ ਤਾਂ ਕੋਈ ਤੋੜ ਨਹੀਂ, ਕਈ ਹਰੇਕ ਪੁਆਇੰਟ ਦੇ ਉੱਤੇ ਨਾ ਸ਼ਾਪਸ ਬਣੀਆਂ ਹੋਈਆਂ ਨੇਗੀਆਂ, ਕਿਵੇਂ ਮਰਜ਼ੀ ਤੁਸੀਂ ਜਿਹੜਾ ਸਮਾਨ ਹੈ ਖਾ ਪੀ ਸਕਦੇ।
ਖਾਣ ਪੀਣ ਦੀ ਕੋਈ ਤੋੜ ਨਹੀਂ, ਮੈਂ ਕਹਿੰਦਾ ਤੁਹਾਨੂੰ ਹਰ ਦਸ ਮਿੰਟਾਂ ਪੰਦਰਾਂ ਮਿੰਟਾਂ ਬਾਅਦ ਦੁਕਾਨ ਮਿਲ
ਅਸੀਂ ਤਾਂ ਆਹ ਚੀਜ਼ਾਂ ਜਿਹੀਆਂ ਲੈ ਲਈਆਂ, ਚਾਕਲੇਟ ਵਗੈਰਾ।
ਮਰਜੀ।
ਤੇ ਹੋਰ
ਹੋਰ ਜੇ ਤੁਸੀਂ
ਕਿੰਨੇ ਕਿਲੋਮੀਟਰ ਰਹਿ ਗਿਆ?
ਬਸ ਤਿੰਨ ਰਹਿ ਗਿਆ
ਤਿੰਨ ਤਿੰਨ ਰਹਿ ਗਿਆ ਜੀ।
ਫਿਰ ਇੱਧਰ ਕੀ ਹੋ ਗਿਆ
ਇੱਥੇ ਥੋੜਾ ਰਿਸਕੀ ਹੈ ਕੰਮ, ਥੋੜਾ ਜਿਹਾ ਤੰਗ ਆ ਰਸਤਾ ਉੱਪਰ ਟਰੈਕਿੰਗ ਵਾਲਾ।
ਐ ਜਿਹੜਾ ਪਹਾੜ ਜਿੱਥੇ ਮੁੱਕ ਜਾਣੇ ਯਾਰ, ਉਹ ਚੋਟੀ ਦੇ ਉਹ ਦੀਂਦੀ ਆ, ਉੱਥੇ ਚੱਲਾਂਗੇ। ਨਾ ਨਾ, ਉਹਦਾ ਤਾਹਾਂ, ਉਹਦਾ ਬਾਹਲੀਆਂ ਤਾਹਾਂ ਨੇ।
ਕਾਂਜਲਾ ਹੈਲੀਪੈਡ, ਜਿੱਥੇ ਬਈ ਗੋਬਿੰਦ ਘਾਟ ਤੋਂ ਜਹਾਜ਼ ਆਉਂਦਾ ਤੇ ਉਹ ਜਗ੍ਹਾ ਤੇ ਆ ਕੇ ਲੈਂਡ ਹੋ ਜਾਂਦਾ। ਪਰ ਉੱਥੋਂ ਤਾਂ ਤੁਹਾਨੂੰ ਮੁਸ਼ੱਕਤ ਕਰਨੀ ਪਊਗੀ ਤੁਰ ਕੇ ਆਉਣ ਦੀ। ਇੰਨਾ ਬਾਬਾ ਵੀ ਨਹੀਂ ਤੁਹਾਨੂੰ ਢਿੱਲਾ ਛੱਡਦਾ ਹੈਗਾ, ਇੰਨਾ ਰਸਤਾ ਤੁਹਾਨੂੰ ਪੈਦਲ ਜਾਣਾ ਪਊਗਾ ਉਹ ਉੱਥੋਂ ਤੱਕ। ਠੀਕ ਆ, ਰੁਪਈਆ ਪੰਜ ਹਜ਼ਾਰ ਲੈਂਦੇ ਇੱਕ ਸਵਾਰੀ ਦਾ ਇਹ। ਵਾਲਾ ਇੱਥੇ ਆ ਤੇ ਉਹ ਆਫਿਸ ਕਮਰੇ ਕੁਮਰੇ ਦੇਣ ਵਾਲਾ। ਲੋਕ ਦੇਖੋ ਸੰਗਤ ਕਿਵੇਂ ਪਈ ਆ ਸਾਰੀ ਦੀ ਸਾਰੀ। ਰਾਤ ਰੁਕਣ ਲਈ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ ਜੀ ਇਸ ਜਗ੍ਹਾ ਤੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜਿਹੜਾ ਮੇਨ ਦਰਬਾਰ ਸਾਹਿਬ ਉਹ ਇੱਧਰ ਹੈ, ਦਰਬਾਰ ਸਾਹਿਬ।
ਗਾਠੜੀ ਘਰ ਉਧਰਲੀ ਸਾਈਡ ਆ, ਇਹ ਸਮਾਨ ਸਮੂਨ ਜਮ੍ਹਾਂ ਕਰਵਾਉਣਾ ਕੋਈ। ਪਰ ਇੱਥੇ ਰਸ਼ ਇੰਨਾ ਹੋਇਆ ਪਿਆ, ਕਹਿੰਦੇ ਨਾ ਤਾਂ ਕਮਰੇ ਮਿਲ ਰਹੇ ਆ, ਨਾ ਕਹਿੰਦੇ ਹਾਲ ਹੈ। ਸਾਰੇ ਹਾਲ ਬੁੱਕ ਨੇ, ਕਮਰੇ ਬੁੱਕ ਨੇ। ਨੀਚੇ ਸੰਗਤ ਵਾਪਸ ਜਾ ਰਹੀ ਹੈ ਜ਼ਿਆਦਾਤਰ। ਸਾਡਾ ਬੰਦਾ ਖੜਾ ਤਾਂ ਹੈਗਾ, ਦੇਖੋ ਕੀ ਕਹਿੰਦੇ ਆ, ਕੀ ਬੋਲਦੇ ਆ ਕਮਰਿਆਂ ਕੁਮਰਿਆਂ ਨੂੰ। ਹਾਂ ਬਾਈ, ਖਿੱਚ ਕੇ ਰੱਖ ਕੰਮ ਚੇਲੇ, ਖਿੱਚ ਕੇ ਰੱਖ। ਹੈਂ, ਪੁੱਛ ਲਾ। ਆਹ ਹਾਲ ਨੰਬਰ ਇੱਕ।
ਉਹ ਏਸੀ ਰੂਮ ਲੈ ਲਿਆ ਉਹਨਾਂ ਨੇ, ਆ ਜਾ ਆ ਜਾ, ਅੱਠ ਨੰਬਰ ਏਸੀ ਰੂਮ ਲੈ।
ਕਿੰਨੇ ਦਾ ਮਿਲਦਾ ਬਾਈ ਏਸੀ ਰੂਮ? ਕਿੰਨੇ ਦਾ ਮਿਲਦਾ ਏਸੀ ਰੂਮ?
ਇੱਥੇ ਬਾਈ ਮਿਲ ਜਾਂਦਾ ਡੇਢ ਦੋ ਸੌ ਰੁਪਏ,
ਹੈਂ,
ਦੱਸ, ਮਜ਼ਾਕ ਨਹੀਂ ਯਾਰ।
ਢਾਈ ਸੌ ਰੁਪਏ ਦਾ
ਮਜ਼ਾਕ ਕਰ ਰਹੇ ਵੀਰੇ, ਕੁਛ ਨਹੀਂ ਮਿਲਦਾ ਉਰੇ। ਹਾਲ ਮਿਲਣਗੇ ਉਰੇ,
ਬਾਈ, ਸੰਗਤ ਜ਼ਿਆਦੇ ਆ
ਹਾਲ ਮਿਲ ਜੂ ਬਸ ਉਹੀ ਬਹੁਤ ਆ।
ਹਾਲ ਹਾਲ ਮਿਲ ਜਾਣਗੇ, ਉਹ ਵੀ ਇਸ ਹਿਸਾਬ ਨਾਲ ਮਿਲਣਗੇ ਜੇ ਜਗ੍ਹਾ ਹੋਈ ਤਾਂ।
ਉੱਥੇ। ਦਵਾ ਦਵ ਜਾ ਕੇ ਬਾਈ, ਜਾ ਕੇ ਫਟਾਫਟ ਕਹਦੇ ਬਾਈ ਇੱਕ ਅੱਠ ਬੰਦਿਆਂ ਦੀ ਪਰਚੀ ਦੇ ਦਿਓ।
ਨਹੀਂ ਇੱਥੇ ਜੇ ਤੁਸੀਂ ਮੰਨ ਲਓ ਚਾਰ ਬੰਦੇ ਹੋ ਤਾਂ ਅੱਠ ਮੈਂਬਰ ਦਾ ਕਹਿ ਦੋ,
ਹੈਂ, ਤੁਸੀਂ ਕਿੰਨੇ ਹੋ?
ਅਸੀਂ ਅੱਠ ਬੰਦੇ ਆ,
ਅੱਛਾ
ਤੁਹਾਨੂੰ ਸੋਲਾਂ ਸਤਾਰਾਂ ਕੰਬਲ ਆਪਦੇ ਇਕੱਠੇ ਕਰ ਲਓ, ਦੋ ਦੋ ਨੀਚੇ ਦੋ ਦੋ ਉੱਪਰ ਲਿਆ ਕੇ ਤਾਂ ਸੁੱਤਾ ਜਾਏਗਾ, ਕਿਉਂਕਿ
ਆਪਣੇ ਕਰ ਲਓ, ਜਿੱਥੇ ਮਰਜ਼ੀ ਗੱਦੇ ਪਾ ਕੇ ਸੋ ਜਾਓ ਬਾਈ।
ਠੀਕ ਹੈ।
ਇੱਥੇ ਇੱਥੇ ਠੰਡ ਬਹੁਤ ਹੋ ਜਾਣੀ ਹੋਰ।
ਸਵੇਰੇ ਸਵੇਰੇ ਯਾਤਰਾ ਕਰੇ ਜਾਂ ਕਰਨੀ ਹੈ ਜਾਣਾ
ਨਹੀਂ ਯਾਰ, ਜਾਣਾ ਅਸੀਂ।
ਬਸ ਤੁਸੀਂ ਸਵੇਰੇ ਸਾਡੇ ਨਾਲੇ ਚੱਲ ਜਾਓ, ਇੱਥੋਂ ਪਰਚੀਆਂ ਲਓ।
ਬਸ ਮਿੰਟ ਚ ਉਹਨੂੰ ਵਰਗਾ ਵੀਰੇ, ਇੱਕ ਅੱਠ ਬੰਦਿਆਂ ਦੀ ਪਰਚੀ ਦੀ ਜ਼ੋਰ ਦੀ ਉੱਚੀ ਸਾਰੀ ਆਵਾਜ਼ ਮਾਰ ਕੇ।
ਇਹ ਜਿਹੜਾ ਟਰੈਕ ਸ਼ੁਰੂ ਹੁੰਦਾ ਜੀ ਗੋਬਿੰਦ ਧਾਮ ਤੋਂ ਹੁਣ ਸਿੱਧਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਉੱਪਰ। ਅਤੇ ਇੱਥੇ ਨਾ ਇੱਕ ਤਾਂ ਇਹ ਖੱਚਰ ਚੱਲਦੇ ਆ, ਦੂਜਾ ਬੋਗੀ ਵਾਲੇ ਚੱਲਦੇ ਨੇ। ਜਿਹੜੇ ਖੱਚਰ ਵਾਲੇ ਨੇ ਉਹ ਗਲੇਸ਼ੀਅਰ ਤੱਕ ਜਾਂਦੇ ਨੇ, ਬੋਗੀ ਵਾਲੇ ਜਮਾਂ ਉੱਪਰ ਤੱਕ ਜਾਂਦੇ ਆ। ਖੱਚਰ ਦਾ ਜਿਹੜਾ ਕਿਰਾਇਆ ਹੈਗਾ ਉਹ ਲੈਂਦੇ ਆ ਇਹ ਬਾਰਾਂ ਸੌ ਰੁਪਈਆ ਚਾਰ ਕਿਲੋਮੀਟਰ ਤੱਕ ਦਾ, ਅਤੇ ਬੋਗੀ ਵਾਲੇ ਰੁਪਈਆ ਲੈਂਦੇ ਹੈਗੇ ਤਾਂ ਪੈਂਤੀ ਸੌ ਰੁਪਏ ਤੱਕ ਦਾ ਜਿਹੜਾ ਉਹ ਰੈਂਟ ਲੈ ਲੈਂਦੇ ਆ। ਅਤੇ ਇਹ ਸਾਰਾ ਹੁਣ ਗਲੇਸ਼ੀਅਰ ਸ਼ੁਰੂ ਹੋ ਜਾਂਦਾ। ਗਲੇਸ਼ੀਅਰ ਉੱਪਰ ਦੋ ਕਿਲੋਮੀਟਰ ਜਿਹੜਾ ਪੈਂਦਾ ਪੂਰਾ। ਨੀਚੇ ਗੋਬਿੰਦ ਧਾਮ ਤੋਂ ਚਾਰ ਕਿਲੋਮੀਟਰ ਤੱਕ ਤਾਂ ਵਧੀਆ ਸਫੇਦ ਪਹਾੜ ਦਿਖਦੇ ਆ, ਪਰ ਜਦੋਂ ਗਲੇਸ਼ੀਅਰ ਆਉਂਦਾ ਉਹ ਦੋ ਕਿਲੋਮੀਟਰ ਦੀ ਸਵਾ ਜਿਹੜਾ ਰਸਤੇ ਵਿੱਚ ਪੈਂਦਾ, ਅਤੇ ਉਹ ਦੋ ਕਿਲੋਮੀਟਰ ਬਹੁਤ ਔਖਾ ਹੈ ਰਸਤਾ। ਆਹ ਸਾਰਾ ਗਲੇਸ਼ੀਅਰ ਹੈ ਅਤੇ ਇੱਥੋਂ ਗੁਰਦੁਆਰਾ ਜਿਹੜੀ ਜਿਹੜਾ ਹੈਗਾ ਸ਼ੇ ਸ਼੍ਰੀ ਹੇਮਕੁੰਟ ਸਾਹਿਬ, ਉਹ ਦੋ ਕਿਲੋਮੀਟਰ ਦੂਰੀ ਤੱਕ ਦਾ ਰਹਿ ਜਾਂਦਾ ਜੀ। ਸੰਗਤਾਂ ਨੂੰ ਰੁਕ ਰੁਕ ਕੇ ਜਾਣਾ ਪੈਂਦਾ, ਹੌਲੀ ਹੌਲੀ ਕਦਮ ਰੱਖਣਾ ਪੈਂਦਾ, ਬਰਫ਼ਬਾਰੀ ਬਹੁਤ ਪੈਂਦੀ ਹੈ। ਇਹ ਮੇਨ ਗੁਰਦੁਆਰਾ ਪਹੁੰਚ ਗਏ ਹਾਂ ਜੀ। ਇਹਦੇ ਵਿੱਚ ਵੀ ਦੋ ਰਸਤੇ ਨੇ, ਇੱਕ ਤਾਂ ਪੌੜੀ ਵਾਲਾ ਰਸਤਾ, ਇੱਕ ਪੱਧਰਾ ਰਸਤਾ ਹੈ। ਪੱਧਰਾ ਰਸਤਾ ਥੋੜ੍ਹਾ ਜਿਹਾ ਬਗਲ ਕੇ ਪੈ ਜਾਂਦਾ ਅਤੇ ਥੋੜ੍ਹਾ ਦੂਰੀ ਪੈਂਦੀ ਹੈ, ਪਰ ਜਿਹੜਾ ਪੌੜੀ ਵਾਲਾ ਰਸਤਾ ਉਹ ਸਿੱਧਾ ਪੈ ਜਾਂਦਾ, ਪਰ ਉਹਦੇ ਉੱਤੇ ਬਰਫ਼ ਜਦੋਂ ਪੈ ਜਾਂਦੀ ਹੈ ਉਹ ਜ਼ਿਆਦਾ ਅਤੇ ਜ਼ੋਰ ਵੀ ਜ਼ਿਆਦਾ ਲੱਗਦਾ ਅਤੇ ਉਤਰਨਾ ਅਤੇ ਚੜ੍ਹਨਾ ਜ਼ਿਆਦਾ ਔਖਾ ਲੱਗਦਾ, ਪਰ ਹੈਗਾ ਉਹ ਥੋੜ੍ਹਾ ਸ਼ੋਰਟਕੱਟ ਹੈ।
ਆ ਬੰਦਾ ਹੋ ਗਿਆ ਜੀ ਸਾਡਾ ਤਿਆਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ। ਮਾਈਨਸ ਕਹਿੰਦੇ ਸੱਤ ਡਿਗਰੀ ਤਾਪਮਾਨ ਆ।
ਪੂਰਾ ਹੋ ਗਿਆ ਖਰਾਬ, ਹਵਾ ਪੂਰੀ ਚੱਲ ਰਹੀ ਹੈ ਤੇ ਬਰਫ਼ ਦਾ ਜਿਹੜਾ ਉਹ ਵੀ ਵਧ ਰਹੀ ਹੈ। ਸੰਗਤ ਮੇਲੇ ਦਰਸ਼ਨ ਕਰਕੇ ਹੁਣ ਚਾਲੇ ਪਾ ਰਹੇ ਹਾਂ ਅਸੀਂ, ਢਾਈ ਵੱਜ ਗਏ। ਠੀਕ ਹੈ ਬਾਬਾ ਜੀ, ਮਿਲਾਂਗੇ ਫਿਰ ਜਦੋਂ ਆਏ।
ਵਾਹਿਗੁਰੂ
ਠੀਕ ਹੈ।
ਹਾਂਜੀ
ਲਾਸਟ ਟਾਈਮ ਕਿੰਨਾ ਇੱਥੇ, ਲਾਸਟ ਲਾਸਟ ਟਾਈਮ ਕਿੰਨਾ ਇੱਥੇ ਰੁ- ਰੁਕਣ ਦਾ, ਕਦੋਂ ਤੋਂ ਬੰਦ
ਹਾਂਜੀ ਬਸ ਚੱਲ ਖਤਮ ਹੋ ਗਿਆ ਦੋ ਵਜੇ ਤੋਂ ਪਹਿਲਾਂ ਪਹਿਲਾਂ ਤੋਂ ਚੱਲਣਾ, ਦੋ ਵੱਜ ਗਏ ਉੱਤੇ ਟਾਈਮ ਹੋ ਗਿਆ ਹੁਣ।
ਬਾਬਾ ਜੀ, ਇਹ ਕਿਹੜੇ ਮਹੀਨੇ ਤੱਕ ਓਪਨ ਰਹਿੰਦਾ ਗੁਰੂ ਘਰ ਆਪਣਾ?
ਹਾਂਜੀ,
ਕਿਹੜੇ ਮਹੀਨੇ ਤੱਕ ਓਪਨ ਰਹਿੰਦਾ ਗੁਰੂ ਘਰ?
ਖੁੱਲਾ ਰਹਿੰਦਾ ਇਹ ਗੇਟ?
ਇੱਕ ਦੀਵਾਲੀ ਤੱਕ, ਅਕਤੂਬਰ ਤੱਕ।
ਅਕਤੂਬਰ।
ਅੱਛਾ ਠੀਕ, ਉਦੋਂ ਤੱਕ ਬਰਫ਼ ਐਵੇਂ ਹੀ
ਹਾਂਜੀ।
ਐ ਜਿਹੜੀ ਸੰਗਤ ਆ ਉਹ
ਪੈਂਦੀ ਰਹਿੰਦੀ ਹੈ?
ਨਹੀਂ ਨਹੀਂ, ਬਰਫ਼ ਤਾਂ ਹੋਣੀ ਪਈ, ਦੋ ਚਾਰ ਦਿਨ ਹੋ ਗਏ ਬਰਫ਼ ਪਈ ਨਹੀਂ।
ਸੰਗਤ
ਪਹਿਲਾਂ
ਅੱਛਾ ਠੀਕ ਹੈ।
ਉਹ
ਤਾਂ ਐਂ ਮੌਸਮ ਬਹੁਤ ਵਧੀਆ, ਧੁੱਪ ਲੱਗੀ ਕੜਾਕੇ।
ਤੁਸੀਂ ਬਾਬਾ ਜੀ
ਉਦੋਂ ਤੱਕ ਸੰਗਤ ਆਈ ਜਾਂਦੀ ਰਹਿੰਦੀ ਐ ਇੰਨੀ?
ਹਾਂ, ਸੰਗਤ ਆਉਣੀ ਇੱਦਾਂ ਹੀ ਆ।
ਅੱਛਾ।
ਬਾਬਾ ਜੀ ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ, ਸੰਗਤ ਰੋਜ਼ ਪੰਦਰਾਂ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਰੁਪਏ ਸੰਗਤ ਰੋਜ਼ ਆਉਣੀ ਆ।
ਤੇ ਇੱਕ ਬਾਬਾ ਜੀ, ਜਿਵੇਂ ਹੁਣ ਆਹ ਬਾਕੀ ਦੀਵਾਲੀ ਤੋਂ ਜਿਵੇਂ ਬਾਅਦ ਮਹੀਨਾ ਜੇ ਬੰਦ ਕਰ ਦਿੰਦੇ ਗੁਰੂ ਘਰ, ਫਿਰ ਇਹ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਫਿਰ ਉਹ ਉਹ ਥੱਲ ਅੱਛਾ, ਉਹ ਇੱਥੇ ਹੀ ਰੱਖਦੇ।
ਫਿਰ ਬੰਦ ਹੋ ਜਾਂਦਾ ਸੀ। ਉਹ ਥੱਲੇ ਇੱਥੇ ਇੱਥੇ ਰਹਿੰਦਾ। ਹਾਂ ਹਾਂਜੀ।
ਠੀਕ ਹੈ ਜੀ।
ਉਹ ਚਲੋ ਵੀਰ,
ਲੋ ਜੀ, ਇਹ ਲਾਸਟ ਮੋਮੈਂਟ ਹੈ।
ਚਲੋ ਚਲੋ, ਬੋਲੋ ਵਾਹਿਗੁਰੂ। ਚਲੋ ਚਲੋ ਮੇਰਾ ਵੀਰ, ਚਲੋ। ਹੁਣ ਸਮਾਨ
ਉਹ ਇੱਕ ਫੋਟੋ ਕਰਾ ਲਈਏ। ਆ ਬਾਈਆਂ ਨੂੰ ਕਹਿੰਦੇ ਉਹ ਬੈਗ ਚੱਕੀ ਹੋਇਆ ਆਪਣਾ ਹੀ ਹੈ।
ਆਹ ਜੀ ਪਹਿਲਾਂ ਜਿਹੜਾ ਪੁਲ ਟੁੱਟ ਗਿਆ ਸੀਗਾ ਇੱਕ, ਤੇ ਇਹ ਫਿਰ ਦੁਬਾਰਾ ਨਵਾਂ ਪੁਲ ਬਣਵਾਇਆ ਵਾ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਇੱਧਰ ਵੀ। ਹੁਣ ਇਹ ਨਵੇਂ ਪੁਲ ਦੇ ਉੱਪਰ ਦੀ ਅਸੀਂ ਜਾ ਰਹੇ ਹਾਂ ਵੈਸੇ, ਤੇ ਦੋ ਰਾਹ ਜਾਂਦੇ ਆ, ਇੱਕ ਉਧਰ ਦੀ ਜਾਂਦਾ ਜਿਹੜਾ ਥੱਲੇ ਜਾਂਦਾ ਵਾ, ਤੇ ਇੱਕ ਇਹ ਆ। ਤੇ ਤੁਸੀਂ ਦੇਖ ਸਕਦੇ ਹੋ ਵਿਊ ਬਈ ਕਰੋ।
ਨਦੀ ਜਾਂਦੀ ਆ ਥੱਲੇ, ਉੱਪਰ ਪੌਲਾ। ਤੇ ਕਿਵੇਂ ਕਾਇਮ ਹੋ ਸੇਤਾਂ?
ਹਾਂ ਹਾਂ, ਜਮਾ ਵਧੀਆ।
ਕਹਿੰਦੇ ਬੰਦੇ ਪੂਰੇ। ਅਸੀਂ ਆਏ ਆ ਗੋਬਿੰਦ ਧਾਮ ਤੋਂ, ਹੁਣ ਥੱਲੇ ਉਤਰੇ ਆ। ਸਾਨੂੰ ਘੰਟਾ ਹੋ ਗਿਆ, ਘੰਟੇ 'ਚ ਅਸੀਂ ਦੋ ਕਿਲੋਮੀਟਰ ਰਹਿ ਗਿਆ।
ਤਿੰਨ ਪਿਆ।
ਹਾਂ, ਤਿੰਨ ਕਿਲੋਮੀਟਰ ਰਹਿ ਗਿਆ, ਪੰਜ ਕਿਲੋਮੀਟਰ ਅਸੀਂ ਕੱਢਤਾ ਘੰਟੇ ਦੇ ਵਿੱਚ। ਦੇਖੋ ਮੁੰਡੇ ਕਹਿੰਦੇ
ਇਹ ਤਾਰਾ ਤੇ ਖੜਾ ਹੈ।
ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਆ ਵਧੀਆ। ਆਓ
ਹੌਲੀ ਹੌਲੀ ਕੈਮਰਾ ਹੌਲੀ ਘੁਮਾ ਕਰ, ਹੌਲੀ ਹੌਲੀ ਘੁਮਾ ਇੱਧਰ।
ਆਹ ਬੰਦੇ ਜਾਂਦੇ ਫਿਰ
ਬਹੁਤ ਵੀ ਹਾਂ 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 ਤੇ ਜਹਾਂ ਤੱਕ ਕੇ
ਉੱਤੇ ਮੇਰਾ ਹੱਥ ਨਹੀਂ ਪਹੁੰਚਣਾ।
ਚਾਹ ਦਾ ਲੰਗਰ ਅੰਦਰ ਇੱਧਰ ਆ ਜਾਓ, ਰਸਤੇ ਤੁਹਾਨੂੰ ਚਾਹ ਪਿਆਉਣੇ ਆ, ਨਾਲ ਰਸ ਬਿਸਕੁਟ ਵਗੈਰਾ। ਕਿਆ ਬਾਤ।
ਬੈਗ ਬਾਹਰ ਲਾ ਦੋ ਵੀਰੇ।
ਫਤਿਹ ਜੀ, ਫਤਿਹ ਫਤਿਹ ਫਤਿਹ।
ਹੈਗਾ ਜੀ ਪੰਜ ਪੰਜ ਛੇ ਹੈਗੇ।
ਜੀ ਬਾਜੀ ਗਏ ਉੱਥੇ ਆ ਜਾ ਨੁੱਕਰ ਚ। ਹੇਮ ਗੁਰੂ ਗੋਬਿੰਦ ਧਾਮ ਤੋਂ ਵਾਪਸ ਆਉਂਦੇ ਰਸਤੇ ਦੇ ਵਿੱਚ ਚਾਹ ਦਾ ਤੇ ਰਸਕ ਦਾ ਲੰਗਰ ਲੱਗਦਾ। ਹਾਂ ਭਾਈ।
ਸਤਿਗੁਰੂ ਦੀ ਇੰਨੀ ਕਿਰਪਾ ਵੀ ਜਿੱਥੇ ਉਚਾਈਆਂ ਤੇ ਚਾਹ ਪੰਜਾਹ ਰੁਪਈਆਂ ਦੀ ਵੀ ਸੱਤਰ ਸੱਤਰਾਂ ਰੁਪਈਆਂ ਦੀ ਮਿਲਦੀ ਹੈ ਨਾ, ਤੁਹਾਨੂੰ ਉੱਥੇ ਗੁਰੂ ਦੇ ਲੰਗਰ 'ਚ ਫ੍ਰੀ ਮਿਲਦੀ ਹੈ।
ਹੂੰ ਹੂੰ ਇਹ ਆ ਵੀ ਸਿੱਖ ਧਰਮ ਦੀ ਸਭ ਤੋਂ ਵੱਡੀ ਦੇਣ ਆ।
ਇਹ ਸਿੱਖ ਧਰਮ ਸਿੱਖ ਧਰਮ ਦੀ ਸਭ ਤੋਂ ਵੱਡੀ
ਬਾਬੇ ਨਾਨਕ ਦਾ ਲੰਗਰ ਜਿੱਥੇ ਵੀ ਚੱਲਦਾ ਫ੍ਰੀ ਆਫ ਕੋਸਟ, ਚਾਹੇ ਪਤਾਲ ਤੋਂ ਲੈ ਕੇ ਆਕਾਸ਼ ਤੱਕ ਜਿੱਥੇ ਵੀ ਲਾਉਣਾ ਪੈ ਜੇ। ਹੂੰ
ਉਹੀ ਗੱਲ ਆ, ਆਹ ਬਣਾ ਬਿਸਕੁਟ, ਰਸ, ਬਦਾਮ, ਛੋਲੇ, ਖਿੱਲਾਂ,
ਹੂੰ
ਕਿੱਲਾਂ, ਟੌਫੀਆਂ।
ਕੋਈ ਦਿੱਕਤ ਨਹੀਂ ਆਉਂਦੀ ਜਿਹੜਾ ਆਊਗਾ ਬਈ।
ਹਾਂ, ਸ਼ਾਰਟਕਟ ਸੋਹਣਾ ਰਸਤਾ ਹੈ। ਆ ਥੋੜਾ ਸ਼ਾਰਟਕਟ ਆਉਂਦਾ ਵਿੱਚ ਦੀ, ਉਹ ਉੱਥੇ ਜਾ ਕੇ ਉਤਰਾਂਗੇ, ਇਧਰੋਂ ਸਿੱਧਾ ਜਾਂਦਾ ਹੈ। ਥੋੜਾ ਰਿਸਕੀ ਜਿਹਾ ਪਰ ਕੁਛ ਨਹੀਂ ਹੁੰਦਾ, ਐਡਵੈਂਚਰ ਇਸ ਨੂੰ ਕਹਿੰਦੇ ਨੇ। ਵੱਖ ਵੱਖ ਰਸਤਿਆਂ ਤੇ ਆਉਣਾ ਜਾਣਾ ਇਹੀ ਮਨੁੱਖ ਦੀ ਬਿਰਤੀ ਆ।
ਬੱਲੇ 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 ਮਾਸਟਰਾ, ਹੌਲੀ ਹੌਲੀ ਹੌਲੀ। ਓ ਬਾਗਾ ਥੱਲੇ ਵਿੱਚ ਦੀ ਇਹੋ ਜਿਹੇ ਰਸਤੇ ਵੀ ਆ ਜਾਂਦੇ ਨੇ ਪੂਰੇ, ਜਿਹੜੇ ਤਸੱਲੀ ਕਰਾਉਂਦੇ ਆ। ਇਹ ਪਰ ਤੁਹਾਡੇ ਤੇ ਡਿਪੈਂਡ ਆ ਆਉਣਾ ਜਾਂ ਨਹੀਂ।
ਸਹੀ ਗੱਲ ਆ, ਉਹ ਵੀ ਹੈਗਾ ਇਹਦਾ ਸਾਫ
ਐਂ ਦਾ ਸਾਫ਼ ਰਸਤਾ ਬਥੇਰਾ,
ਥੋੜਾ ਹੀ ਆ ਬਈ। ਹਾਂ, ਥੋੜਾ ਹੀ ਆਈ ਜਾਣਗੇ। ਚੜ੍ਹ ਤਾਂ ਜਾਵਾਂਗੇ।
ਚੜ ਜੂਗੇ ਚੜ ਜੂਗੇ ਆਰਾਮ। ਆ ਗੱਲ ਇਹ ਉਤਰਨ ਵਾਲੇ। ਓਏ ਵੀਡੀਓ ਬਣਾਈ ਸਾਡੀ। ਕਿੰਨੇ ਰੁਪਈਏ ਲੈਂਗੇ ਥੱਲੇ? ਕਿਤਨਾ ਰੁਪਈਏ?
वो जितना दाम होगा तेरह सौ।
ਨਹੀਂ,
ਗੋਬਿੰਦ ਘਾਟ ਤੱਕ ਆ ਬਈ, ਜਿੱਥੇ ਉਹ ਕਾਰਾਂ ਸ਼ੁਰੂ ਹੁੰਦੀਆਂ ਨੇ ਉੱਥੋਂ ਲੈ ਕੇ ਜਮਾ ਉੱਪਰ ਗਲੇਸ਼ੀਅਰ ਗੋਬਿੰਦ ਧਾਮ ਤੱਕ ਕਿੰਨੇ ਰੁਪਈਏ?
हम्म हम्म वो गोविंद धाम तक है यहाँ से छः सौ रुपया।
ਛੇ ਸੌ ਰੁਪਈਆ ਇੱਥੋਂ ਕਿ ਨੀਚੇ ਤੋਂ ਜਮਾ
ਛੇ ਸੌ
नीचे से उन्नीस सौ।
ਉੱਨੀ ਸੌ ਰੁਪਏ ਗੋਬਿੰਦ ਘਾਟ ਤੋਂ ਲੈ ਕੇ
ਉੱਨੀ ਸੌ।
गोविंद नहीं, पूर्णा से गोविंद धाम तक है
ਗੋਬਿੰਦ ਧਾਮ। ਹਾਂ, ਕਿੰਨਾ?
ਹਾਂ ਹਾਂ
उन्नीस सौ रुपया।
ਹਾਂ, ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਉੱਨੀ ਸੌ ਰੁਪਈਆ ਇੱਕ ਸਾਈਡ ਦਾ ਤੇ ਦੋ ਸਾਈਡਾਂ ਦਾ।
एक साइड का, ये दो साइड का तो पैंतीस सौ रुपया।
ਜੇ ਤੁਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੀ ਵਾਪਸੀ ਕਰਨੀ ਆ ਤਾਂ ਤੁਹਾਡਾ ਪੱਚੀ ਸੌ ਰੁਪਈਆ ਲੱਗੂਗਾ।
ਪੈਂਤੀ ਸੌ
ਪੈਂਤੀ ਸੌ।
ਹਾਂ, ਪੈਂਤੀ ਸੌ, ਸੌਰੀ।
ਪੈਂਤੀ ਸੌ।
ਹੂੰ
ਤੇ ਗੋਬਿੰਦ ਧਾਮ ਤੋਂ ਗਲੇਸ਼ੀਅਰ
गिलेसर यहाँ गोविंद धाम से वो सोलह सौ।
ਇੱਕ ਸਿੰਗਲ ਸਾਈਡ
ਸੋਲਾਂ
हम्म आने जाना पच्चीस सौ।
ਤੇ ਡਬਲ ਸਾਈਡ ਆਉਣ ਜਾਣ ਦਾ ਪੱਚੀ ਸੌ ਰੁਪਈਆ।
ਆਉਣ ਜਾਣ ਦਾ ਪੱਚੀ।
ਤੇ ਜਿਹੜਾ ਉਹ ਟੋਕਰੀ ਵਾਲਾ ਉਹ ਬਾਸਕਟ
टोकरी वाले तो पैंतीस सौ, वो तो उनकी मर्जी वाली बात है,
ਉਹ ਜ਼ਿਆਦਾ ਮਹਿੰਗਾ ਹਨਾ।
ਗੋਬਿੰਦ ਧਾਮ ਤੋਂ, ਹਾਂ, ਗੋਬਿੰਦ ਧਾਮ ਤੋਂ ਲੈ ਕੇ ਗੋ ਹੇਮਕੁੰਟ ਸਾਹਿਬ ਤੱਕ ਉਹ ਜਿਹੜਾ ਟੋਕਰੀ ਵਾਲਾ ਬਾਸਕਟ ਆ, ਤੁਹਾਨੂੰ ਦਿਖਾ ਵੀ ਦਵਾਂਗੇ ਵੀਡੀਓ ਦੇ ਵਿੱਚ, ਉਹ ਪੱਚੀ ਸੌ ਰੁਪਈਆ ਲੈਂਦਾ ਜੀ, ਜੇ ਕਿਸੇ ਨੇ ਆਉਣਾ ਹੋਵੇ।
वो ज़्यादा महंगा हो।
ਠੀਕ ਆ ਬਾਈ, ਓਕੇ।
ਅਸੀਂ ਪਹੁੰਚ ਗਏ ਜੀ ਸਾਢੇ ਦਸ ਤੋਂ ਸਾਢੇ ਦਸ ਵਜੇ ਚੱਲੇ ਸੀ ਗੋਬਿੰਦ ਧਾਮ ਤੋਂ, ਤੇ ਦੋ ਕੁ ਵਜੇ ਦੇ ਤਕਰੀਬਨ ਅਸੀਂ ਪਹੁੰਚ ਗਏ ਇੱਥੇ ਗੋਬਿੰਦ ਘਾਟ। ਆਹ ਮੇਨ ਗੋਬਿੰਦ ਘਾਟ ਹੈ, ਜਿੱਥੇ ਪਾਰਕਿੰਗ ਮੋਟਰਸਾਈਕਲਾਂ ਦੀ, ਕਾਰਾਂ ਦੀ, ਰਹਿਣ ਦੀ, ਗੁਰਦੁਆਰਾ ਸਾਹਿਬ, ਬਹੁਤ ਵਧੀਆ ਪ੍ਰਬੰਧ ਆ।
ਉਹ ਨਦੀ ਵੀ ਚੱਲਦੀ।
ਨਾਲ ਅਲਕਨੰਦਾ ਚੱਲਦੀ ਹੈ ਨਾਲ ਨਾਲ। ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਇੱਥੇ। ਉਹ ਜਿਹੜਾ ਸਿੱਧਾ ਰੋਡ ਜਾਂਦਾ ਉੱਪਰ, ਇਹ ਬਦਰੀਨਾਥ ਨੂੰ ਟੱਪ ਜਾਂਦਾ ਅੱਗੇ।
ਉਹ ਉੱਥੋਂ ਮੁੜਨਾ, ਉਹ ਦੇਖੋ ਉੱਥੇ ਫੌਜੀ ਹਾਂ।
ਉਹ ਜਗ੍ਹਾ ਤੇ ਆ ਇੱਥੇ।
ਚੱਲ।